ਡੀਜੀਪੀ ਆਫਿਸ ਕੋਲੇ ਐ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਮੁਲਾਜ਼ਮ ਕਿੰਨੇ ਨੇ। ਉਹਨਾਂ ਦਾ ਰਿਪਲਾਈ ਆਂਦਾ ਵੀ ਇਹ ਸੂਚਨਾ ਇਕੱਠੀ ਕਰਨ ਯੋਗ ਹੈ, ਅਸੀਂ ਤੁਹਾਨੂੰ ਜਵਾਬ ਨਹੀਂ ਦੇ ਸਕਦੇ। ਹਾਸੀ ਆਂਦੀ ਹੈ ਵੀ ਇੱਕ ਪਿਓ ਨੂੰ ਨਹੀਂ ਪਤਾ ਵੀ ਉਹਦੇ ਪੁੱਤ ਕਿੰਨੇ ਨੇ ਤੇ ਕਿੱਥੇ ਕਿੱਥੇ ਤੈਨਾਤ ਨੇ ਜਾਂ ਘਰ ਦੇ ਵਿੱਚ ਕਿਹੜੇ ਕਮਰੇ ਦੇ ਵਿੱਚ ਸੌਂਦੇ ਨੇ। ਫਿਰ ਮੈਂ ਸੋਚਿਆ ਚਲੋ ਇੱਕ ਆਪਾਂ ਡਿਸਟ੍ਰਿਕਟਸ ਨੂੰ ਪਾ ਕੇ ਦੇਖਦੇ ਹਾਂ। ਮੈਂ ਬਠਿੰਡਾ ਐਸਐਸਪੀ ਸਾਹਿਬ ਨੂੰ ਆਰਟੀਆਈ ਪਾਈ, ਸੇਮ ਪਾਇਆ ਵੀ ਬਠਿੰਡਾ ਜ਼ਿਲ੍ਹਾ ਦੇ ਵਿੱਚ ਕੁੱਲ ਕਿੰਨੇ ਮੁਲਾਜ਼ਮ ਦੀਆਂ ਅਸਾਮੀਆਂ ਖਾਲੀ ਨੇ, ਕਿੰਨੀਆਂ ਭਰੀਆਂ ਹੋਈਆਂ ਨੇ, ਕਿੰਨੀਆਂ ਠੇਕਾ ਆਧਾਰਿਤ ਕੱਚੇ ਪੱਕੇ ਕਲੈਰੀਕਲ ਸਟਾਫ ਜਿਹੜਾ ਤੁਹਾਡੇ ਕੋਲੇ ਆ, ਤੇ ਬਠਿੰਡਾ ਪੁਲਿਸ ਵੱਲੋਂ ਕਿੰਨੇ ਮੁਲਾਜ਼ਮ ਵੀਵੀਆਈਪੀ ਵੀਵੀਆਈਪੀ ਸੁਰੱਖਿਆ ਦੇ ਵਿੱਚ ਤੈਨਾਤ ਕੀਤੇ ਗਏ ਨੇ, ਉਹਨਾਂ ਦੀ ਸੰਖਿਆ ਦੱਸੀ ਜਾਵੇ। ਆਈਜੀ ਆਫਿਸ ਵੱਲੋਂ ਮੈਨੂੰ ਜਵਾਬ ਆਂਦਾ ਵੀ ਇਹ ਜਿਹੜੀ ਸੂਚਨਾ ਹੈ ਸਪਸ਼ਟ ਨਹੀਂ ਹੈ। ਮੈਨੂੰ ਹਾਸੀ ਆਉਂਦੀ ਹੈ ਵੀ ਜੇਕਰ ਮੈਂ ਇੱਕ ਅਨਪੜ੍ਹ ਬੰਦੇ ਨੂੰ ਵੀ ਜੇ ਦੱਸਦਾ ਨਾ ਵਰਬਲੀ ਬੋਲ ਕੇ ਵੀ ਯਾਰ ਤੁਹਾਡੇ ਕੋਲੇ ਮੁਲਾਜ਼ਮ ਕਿੰਨੇ ਨੇ, ਉਹ ਵੀ ਬਸ ਸਮਝੂ ਯਾਰ ਇਹ 'ਚ ਕੀ ਮਤਲਬ ਕੀ ਸਪਸ਼ਟ ਨਹੀਂ ਹੈ। ਜਾਂ ਤਾਂ ਐਸਐਸਪੀ ਆਫਿਸ ਕੋਲੇ ਵੀ ਸੂਚਨਾ ਹੈ ਨਹੀਂ, ਜਾਂ ਦੇਣਾ ਨਹੀਂ ਚਾਹੁੰਦੇ। ਇੱਕ ਬੀਬੀ ਫੜੀ ਗਈ ਹੈ ਪੰਜਾਬ ਪੁਲਿਸ ਦੀ, ਜੋ ਕਿ ਚਿੱਟੇ ਦੇ ਚਿੱਟੇ ਦੇ ਚਿੱਟਾ ਫੜਿਆ ਗਿਆ ਉਹਨੂੰ ਮੌਕੇ ਤੇ, ਜਿਹਦੇ ਲਿੰਕ ਕਹਿੰਦੇ ਆ ਵੀ ਆਈਪੀਐਸ ਅਫਸਰਾਂ ਨਾਲ ਹੈਗੇ ਆ। ਕਿਤੇ ਨਾ ਕਿਤੇ ਛੇ ਤੋਂ ਸੱਤ ਆਈਪੀਐਸ ਅਫਸਰਾਂ ਦੇ ਨਾਮ ਆ ਰਹੇ ਆ। ਹੁਣ ਗੱਲ ਇਹ ਹੈ ਵੀ ਜੇ ਜੇ ਡਾਟਾ ਉਹ ਜਾਰੀ ਹੋ ਜੇ, ਕਹਿੰਦੇ ਵੀ ਇਹ ਬੀਬੀ ਦੀ ਡਿਊਟੀ ਮਾਨਸਾ ਹੁੰਦੀ ਸੀ, ਪਰ ਇਹ ਸਾਰਾ ਦਿਨ ਸਿਵਲ ਲਾਈਨ ਬਠਿੰਡਾ 'ਚ ਹੁੰਦੀ ਸੀ। ਜਦੋਂ ਇਹ ਹੋ ਸਕਦਾ ਐਸਐਸਪੀ ਸਾਹਿਬ ਮੈਨੂੰ ਡਾਟਾ ਪ੍ਰੋਵਾਈਡ ਕਰਨ, ਇਹੋ ਜਿਹੇ ਹਜ਼ਾਰਾਂ ਮੁਲਾਜ਼ਮ ਇਹੋ ਜਿਹੇ ਆਉਣ ਵੀ ਜਿਨ੍ਹਾਂ ਦੀ ਡਿਊਟੀ ਕਿਤੇ ਹੋਰ ਹੈ, ਉਹ ਬੈਠੇ ਕਿਤੇ ਹੋਰ ਹੁੰਦੇ ਆ। ਮੈਂ ਨਹੀਂ ਕਹਿੰਦਾ ਵੀ ਇਹ ਬੀਬੀ ਕੋਲੇ ਬੀਬੀ ਤੇ ਪਰਚਾ ਹੋਇਆ, ਬੀਬੀ ਤੋਂ ਚਿੱਟਾ ਫੜਿਆ ਗਿਆ, ਇਹੋ ਜਿਹੇ ਹਜ਼ਾਰਾਂ ਮੁਲਾਜ਼ਮ ਇਹੋ ਜਿਹਾ ਕੰਮ ਕਰਦੇ ਹੋਣ। ਜਦੋਂ ਆਈਪੀਐਸ ਅਫਸਰਾਂ ਦਾ ਨਾਮ ਆ ਗਿਆ ਤਾਂ ਤੁਸੀਂ ਆਪਾਂ ਲੋਅਰ ਰੈਂਕ ਦੀ ਤਾਂ ਗੱਲ ਹੀ ਨਹੀਂ ਕਰ ਸਕਦੇ। ਇੱਕ ਥਾਣੇ ਦੇ ਵਿੱਚ ਜੇਕਰ ਚਾਲੀ ਮੁਲਾਜ਼ਮਾਂ ਦੀ ਕਪੈਸਿਟੀ ਹੈ ਨਾ, ਤਾਂ ਉਸ ਥਾਣੇ 'ਚ ਸਿਰਫ ਪੰਜ ਤੋਂ ਸੱਤ ਦਸ ਮੁਲਾਜ਼ਮ ਹੁੰਦੇ ਆ। ਬਾਕੀ ਉਹਨਾਂ ਮੁਲਾਜ਼ਮਾਂ 'ਚੋਂ ਥਾਣਿਆਂ ਦੇ ਵਿੱਚੋਂ ਵੀਆਈਪੀ ਸੁਰੱਖਿਆ ਦੇ ਵਿੱਚ ਤੈਨਾਤ ਕਰ ਰੱਖੇ ਆ। ਭਗਵੰਤ ਮਾਨ ਸਾਹਿਬ ਕੋਲੇ ਜਿਵੇਂ ਵੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਕਿਵੇਂ ਕਹਿੰਦੇ ਦੋ ਦੋ ਹਜ਼ਾਰ ਗਨਮੈਨ ਉਹਨਾਂ ਦੇ ਕੋਲੇ ਆ, ਉਹਨਾਂ ਦੀ ਵਾਈਫ ਕੋਲੇ ਆ, ਉਹਨਾਂ ਦੀ ਭੈਣ ਭੈਣ ਕੋਲੇ ਆ, ਉਹਨਾਂ ਦੀ ਮਾਤਾ ਕੋਲੇ ਆ, ਜਿਹੜੇ ਕਹਿੰਦੇ ਸੀ ਸਾਡਾ ਪਾਥੀਆਂ ਨਾਲ ਘਰ ਚੱਲਦਾ। ਸਾਬਕਾ ਚੇਅਰਮੈਨ ਦੋ ਦੋ ਤਿੰਨ ਤਿੰਨ ਗਨਮੈਨ ਰੱਖੀ ਬੈਠਾ। ਜੇਕਰ ਤੁਹਾਡੇ ਕੋਲੇ ਮੈਨ ਪਾਵਰ ਹੈ ਨਹੀਂ, ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਸਾਂਭੋਗੇ ਕਿਵੇਂ? ਚੇਅਰਮੈਨ ਨੂੰ ਕੀ ਖਤਰਾ? ਇੱਕ ਲੋਕਲ ਬੰਦਾ ਜਿਹੜਾ ਜਾਂ ਤਾਂ ਉਹ ਕੋਈ ਫਿਰ ਬੀਬੀ ਵਾਂਗੂ ਕੋਈ ਬਲੈਕ ਦਾ ਕੰਮ ਹੀ ਕਰਦਾ ਹੋਊਗਾ ਜਿਹੜਾ ਉਹਨੂੰ ਜਾਨ ਦਾ ਖਤਰਾ। ਤਾਂ ਇੱਕ ਥਾਣੇ ਦੇ ਵਿੱਚ ਜੇ ਚਾਲੀ ਦੀ ਸਮਰੱਥਾ, ਉੱਥੇ ਮੁਲਾਜ਼ਮ ਦਸ ਕੰਮ ਕਰ ਰਹੇ ਆ, ਉਹਨਾਂ ਦਸਾਂ ਦੇ ਵਿੱਚੋਂ ਤਿੰਨ ਆਈਓ ਹੈ, ਬਾਕੀ ਕੋਈ ਅਸਲਾ ਅਸਲਾ ਕੋਠੀ 'ਚ ਲੱਗਿਆ ਹੋਇਆ, ਕੋਈ ਮੁੰਸ਼ੀ ਹੈ, ਕੋਈ ਡਾਕ ਫੜਾਉਣ ਤੇ ਹੈਗਾ, ਕੋਈ ਗੇਟ ਤੇ ਸੰਤਰੀ ਹੈ। ਤਾਂ ਤਿੰਨ ਆਈਓ ਇੱਕ ਥਾਣੇ ਦਾ ਏਰੀਆ ਕਿਵੇਂ ਸਾਂਭਣਗੇ? ਇਹ ਐਸਐਸਪੀ ਸਾਹਿਬ ਵੱਲੋਂ ਡਾਟਾ ਤਾਂ ਕਰਕੇ ਨਹੀਂ ਦਿੱਤਾ ਜਾ ਰਿਹਾ ਵੀ ਜੇਕਰ ਇਹ ਜੱਗ ਜ਼ਾਹਰ ਹੋ ਗਿਆ ਤਾਂ ਪੁਲਿਸ ਤੇ ਜਿਹੜਾ ਲੋਕਾਂ ਦਾ ਵਿਸ਼ਵਾਸ ਤਾਂ ਪਹਿਲਾਂ ਹੀ ਹੈ ਨਹੀਂ, ਉਹ ਜਮਾਂ ਹੀ ਉੱਠ ਜਾਊਗਾ ਤੇ ਉਹਨਾਂ ਦਾ ਚਿਹਰਾ ਜਿਹੜਾ ਨੰਗਾ ਹੋਊਗਾ ਵੀ ਕਿਵੇਂ ਇਹਨਾਂ ਨੇ ਥਾਣਿਆਂ ਦੇ ਵਿੱਚੋਂ ਮੁਲਾਜ਼ਮ ਕੱਢ ਕੇ ਵੀਆਈਪੀ ਸੁਰੱਖਿਆ ਦੇ ਵਿੱਚ ਤੇ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਉਹਨਾਂ ਨੂੰ ਨਾ ਭਰਨ ਦੇ ਜਿਹੜੇ ਕਾਬਲ ਹੈ, ਕਿਉਂਕਿ ਸਰਕਾਰ ਕਹਿ ਤਾਂ ਦਿੰਦੀ ਆ ਵੀ ਅੱਜ ਇੰਨੇ ਪੁਲਿਸ ਵਾਲੇ ਭਰਤੀ ਕੀਤੇ ਆ, ਇੰਨੇ ਕੀਤੇ। ਮੰਨ ਲਓ ਪੰਜਾਬ ਦੇ ਵਿੱਚ ਤੇਈ ਸੌ ਪੁਲਿਸ ਵਾਲੇ ਦੀ ਭਰਤੀ ਹੋ ਗਈ, ਪੰਜਾਬ ਦੇ ਵਿੱਚ ਜ਼ਿਲ੍ਹੇ ਦੇਖ ਲਓ ਕਿੰਨੇ ਆ, ਇੱਕ ਜ਼ਿਲ੍ਹੇ ਨੂੰ ਸੌ ਪੁਲਿਸ ਵਾਲਾ ਆ ਗਿਆ। ਇਕੱਲੇ ਬਠਿੰਡੇ ਸ਼ਹਿਰ ਦੀ ਗੱਲ ਕਰਾਂ ਤਾਂ ਅੱਠ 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 ਤੋਂ ਨੌ ਥਾਣੇ ਆ। ਇਕੱਲੇ ਸ਼ਹਿਰ ਨੂੰ ਹੀ ਜੇ ਅੱਠ ਅੱਠ ਮੁਲਾਜ਼ਮ ਆਏ ਤਾਂ ਇਕੱਲਾ ਸ਼ਹਿਰ ਹੀ ਕਵਰ ਹੋ ਗਿਆ ਤੇ ਰੂਰਲ ਏਰੀਆ ਤਾਂ ਬਹੁਤ ਪਿਆ। ਇੱਕ ਇੱਕ ਥਾਣੇ ਨੂੰ ਇੱਕ ਇੱਕ ਮੁਲਾਜ਼ਮ ਵੀ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਇਹ ਦਿਨ ਪੰਜਾਬ ਪੁਲਿਸ ਤੇ ਸੁਰਖੀਆਂ 'ਚ ਰਹਿਣ ਦੇ, ਜਾਂ ਇਹ ਇਉਂ ਕਹੀਏ ਕਿ ਇਹ ਦਿਨ ਪੰਜਾਬ ਪੁਲਿਸ ਤੇ ਵਿਵਾਦਾਂ 'ਚ ਰਹਿਣ ਦੇ, ਜਾਂ ਇਹ ਕਹੀਏ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਨੂੰ ਸੁਰਖੀਆਂ ਦੇ ਵਿੱਚ ਰਹਿਣ ਦੀ ਆਦਤ ਪਈ ਆ। ਇਹ ਮਸਲਾ ਉਦੋਂ ਤੋਂ ਸ਼ੁਰੂ ਹੁੰਦਾ ਜਦੋਂ ਕਰਨਲ ਬਾਠ ਦੇ ਵੇਲੇ ਦੇ ਵਿੱਚ, ਉਸ ਵੇਲੇ ਵੀ ਪੰਜਾਬ ਪੁਲਿਸ ਸੁਰਖੀਆਂ ਦੇ ਵਿੱਚ ਆਈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਸੁਰਖੀਆਂ ਦੇ ਵਿੱਚ ਉਸ ਵੇਲੇ ਆਈ ਜਦੋਂ ਬਠਿੰਡੇ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਦੇ ਕੋਲੋਂ ਥਾਰ ਦੇ ਸਮੇਤ ਚਿੱਟਾ ਜਿਹੜਾ ਉਹ ਫੜਿਆ ਗਿਆ। ਤੇ ਹੁਣ ਇੱਕ ਪੰਜਾਬ ਪੁਲਿਸ ਦੇ ਨਾਲ ਜੁੜਦਾ ਮਸਲਾ, ਉਸ ਦੇ ਉੱਪਰ ਗੱਲਬਾਤ ਕਰਾਂਗੇ। ਪੰਜਾਬ ਪੁਲਿਸ ਤੋਂ ਇਹ ਪੁੱਛਿਆ ਜਾਂਦਾ ਆ ਆਰਟੀਆਈ ਐਕਟਿਵਿਸਟ ਦੇ ਵੱਲੋਂ ਆਰਟੀਆਈ ਪਾ ਕੇ ਕਿ ਭਾਈ ਤੁਹਾਡੇ ਕੋਲ ਨਫਰੀ ਕਿੰਨੀ ਆ, ਵੀਆਈਪੀ ਨਫਰੀ ਕਿੰਨੀ ਆ, ਕਿੰਨੀਆਂ ਅਸਾਮੀਆਂ ਅਸਾਮੀਆਂ ਜਿਹੜੀ ਨੇ ਉਹ ਖਾਲੀ ਨੇ। ਵੱਖੋ ਵੱਖ ਸਵਾਲ ਜਦੋਂ ਕੀਤੇ ਜਾਂਦੇ ਨੇ ਤਾਂ ਪੰਜਾਬ ਪੁਲਿਸ ਦਾ ਜਵਾਬ ਜੋ ਆਉਂਦਾ ਆ ਉਹ ਹਾਸੋਹੀਣਾ ਹੁੰਦਾ ਆ। ਮੇਰੇ ਨਾਲ ਬਾਈ ਰਾਜਨ ਵਰਮਾ ਹੋਣਗੇ, ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਰਾਜਨ ਬਾਈ, ਸਵਾਗਤ rmb television ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਪਹਿਲਾਂ ਤਾਂ ਇਹੀ ਸਵਾਲ ਲੈਣਾ ਚਾਹੂੰਗਾ, ਜਿਵੇਂ ਮੈਂ ਗੱਲ ਕਰੀ ਹੈ ਕਿ ਜਾਂ ਤਾਂ ਪੰਜਾਬ ਪੁਲਿਸ ਨੂੰ ਸੁਰਖੀਆਂ 'ਚ ਰਹਿਣ ਦੀ ਆਦਤ ਪੈ ਗਈ, ਵਿਵਾਦਾਂ 'ਚ ਰਹਿਣ ਦੀ ਆਦਤ ਪੈ ਗਈ, ਤੇ ਜਾਂ ਫਿਰ ਜਿਵੇਂ ਕਹਿੰਦੇ ਆ ਕਿ ਪੱਤਝੜ ਦੀ ਰੁੱਤ ਕੋਈ ਰੁੱਤ, ਹੁਣ ਰੁੱਤ ਸ਼ਾਇਦ ਪੰਜਾਬ ਪੁਲਿਸ ਦੀ ਸੁਰਖੀਆਂ 'ਚ ਰਹਿਣ ਦੀ ਆ।
ਨਹੀਂ, ਤੁਹਾਡੀ ਗੱਲ ਨੂੰ ਸੁਣ ਕੇ ਮੈਨੂੰ ਸ਼ੁਰੂ ਤੋਂ ਹਾਸੀ ਆਈ ਵੀ ਸੁਰਖੀਆਂ 'ਚ ਰਹਿਣ ਦੀ ਇਹਨਾਂ ਨੂੰ ਆਦਤ ਆ। ਆਦਤ ਇਹਨਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਇਸ ਵੇਲੇ ਹੋਏ ਹੋਏ ਆ, ਉਹਨਾਂ ਕਾਰਨਾਂ ਕਰਕੇ ਇਹਨਾਂ ਨੂੰ ਆਦਤ ਆ। ਕਿਉਂਕਿ ਪਿੱਛੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਇੰਨੀ ਕੁ ਮਾੜੀ ਹੋ ਚੁੱਕੀ ਹੈ। sidhu moose wala ਦੇ ਮਰਡਰ ਤੋਂ ਸ਼ੁਰੂ ਹੋ ਕੇ ਹੁਣ ਤੱਕ ਤੁਸੀਂ ਦੇਖਿਆ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਚੋਰ ਜਿਹੜੇ ਆ, ਸਨੇਚਰ ਜਿਹੜੇ ਆ, ਲੋਕਾਂ ਦੇ ਘਰਾਂ ਦੇ ਵਿੱਚੋਂ ਵਹੀਕਲ ਕੱਢ ਲੈਂਦੇ ਆ, ਚੈਨ ਸਨੈਚਿੰਗਾਂ ਕਰ ਲੈਂਦੇ ਆ। ਘਰਾਂ 'ਚ ਸਾਡੀਆਂ ਮਾਵਾਂ ਭੈਣਾਂ ਸੇਫ ਨਹੀਂ ਹਨ। ਉਸ ਨੂੰ ਦੇਖਦੇ ਹੋਏ ਮੈਂ ਪੰਜਾਬ ਮਾਨਯੋਗ ਡੀਜੀਪੀ ਸਾਹਿਬ ਨੂੰ ਇੱਕ ਆਰਟੀਆਈ ਪਾਈ ਜਾਂਦੀ ਹੈ ਮੇਰੇ ਵੱਲੋਂ, ਕਿਉਂਕਿ ਜੇਕਰ ਤੁਹਾਡੇ ਕੋਲੇ ਮੈਨ ਪਾਵਰ ਹੋਊਗੀ ਤਾਂ ਤੁਸੀਂ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੰਟਰੋਲ ਕਰ ਸਕਦੇ ਹੋ। ਇਹ ਕੋਈ ਗੱਲਾਂ ਦੇ ਵਿੱਚ ਆਪਾਂ ਰੱਖ ਨਹੀਂ ਸਕਦੇ, ਕੋਈ ਰੀਲਾਂ ਪਾ ਕੇ ਨਹੀਂ ਆਪਾਂ ਰੱਖ ਸਕਦੇ। ਤੁਹਾਡੇ ਕੋਲੇ ਮੈਨ ਪਾਵਰ ਹੋਊਗੀ ਤਾਂ ਆਪਾਂ ਰੱਖ ਸਕਦੇ ਹਾਂ। ਮੇਰੇ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਵੀ ਪੰਜਾਬ ਦੇ ਵਿੱਚ ਕੁੱਲ ਪੁਲਿਸ ਮੁਲਾਜ਼ਮ ਦੀਆਂ ਅਸਾਮੀਆਂ ਕਿੰਨੀਆਂ ਹਨ, ਰੈਂਕ ਮੁਤਾਬਕ ਦੱਸਿਆ ਜਾਵੇ ਵੀ ਹੌਲਦਾਰ ਤੋਂ ਲੈ ਕੇ ਇੰਸਪੈਕਟਰ ਲੈਵਲ ਤੱਕ ਤੁਹਾਡੇ ਕੋਲੇ ਕਿੰਨੀਆਂ ਖਾਲੀ ਨੇ, ਤੁਹਾਡੇ ਕੋਲੇ ਕੱਚੇ, ਪੱਕੇ, ਆਊਟਸੋਰਸ, ਠੇਕਾ ਆਧਾਰਿਤ ਕੁੱਲ ਕਿੰਨੇ ਮੁਲਾਜ਼ਮ ਨੇ, ਤੁਹਾਡੇ ਕੋਲ ਵੀਆਈਪੀ ਤੇ ਵੀਵੀਆਈਪੀ ਸੁਰੱਖਿਆ ਦੇ ਵਿੱਚ ਤੁਸੀਂ ਕਿੰਨੇ ਮੁਲਾਜ਼ਮ ਨੂੰ ਲਾ ਰੱਖਿਆ, ਉਹਨਾਂ ਦੀ ਸੰਖਿਆ ਦੱਸੀ ਜਾਵੇ। ਤਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਰਿਪਲਾਈ ਆਉਂਦਾ। ਇੱਕ ਦੋ ਹਜ਼ਾਰ ਛੇ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਲੱਗਿਆ ਸੀ ਵੀ ਇੱਕ ਆਰਟੀਆਈ ਐਕਟ ਦੇ ਵਿੱਚ ਹੁੰਦਾ ਵੀ ਜੇਕਰ ਸੂਚਨਾ ਇਕੱਠੀ ਕਰਨੀ ਪਵੇ ਨਾ ਤਾਂ ਉਹ ਦਫ਼ਤਰ ਦੇ ਨਹੀਂ ਸਕਦਾ। ਹੁਣ ਸਵਾਲ ਇੱਥੇ ਖੜਾ ਹੁੰਦਾ ਵੀ ਇੱਕ ਡੀਜੀਪੀ ਆਫਿਸ ਕੋਲੇ ਐ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਮੁਲਾਜ਼ਮ ਕਿੰਨੇ ਨੇ। ਉਹਨਾਂ ਦਾ ਰਿਪਲਾਈ ਆਂਦਾ ਵੀ ਇਹ ਸੂਚਨਾ ਇਕੱਠੀ ਕਰਨ ਯੋਗ ਹੈ, ਅਸੀਂ ਤੁਹਾਨੂੰ ਜਵਾਬ ਨਹੀਂ ਦੇ ਸਕਦੇ। ਹਾਸੀ ਆਂਦੀ ਹੈ ਵੀ ਇੱਕ ਪਿਓ ਨੂੰ ਨਹੀਂ ਪਤਾ ਵੀ ਉਹਦੇ ਪੁੱਤ ਕਿੰਨੇ ਨੇ।
ਬਿਲਕੁਲ।
ਇੱਕ ਪਿਓ ਨੂੰ ਨਹੀਂ ਪਤਾ ਵੀ ਉਹਦੇ ਪੁੱਤ ਕਿੰਨੇ ਨੇ ਤੇ ਕਿੱਥੇ ਕਿੱਥੇ ਤੈਨਾਤ ਨੇ ਜਾਂ ਘਰ ਦੇ ਵਿੱਚ ਕਿਹੜੇ ਕਮਰੇ ਦੇ ਵਿੱਚ ਸੌਂਦੇ ਨੇ।
ਹੂੰ ਬਿਲਕੁਲ।
ਜਦੋਂ ਇਹ ਸਵਾਲ ਪੁੱਛੇ ਜਾਂਦੇ ਆ ਤਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਇਹ ਲੈਟਰ ਆਉਂਦੀ ਹੈ ਤਾਂ ਉਹਨਾਂ ਵੱਲੋਂ ਇੱਕ ਹੱਥ ਝਾੜਿਆ ਜਾਂਦਾ।
ਹੂੰ
ਉਸ ਤੋਂ ਬਾਅਦ ਮੈਂ ਸੋਚ, ਜਦੋਂ ਉਹਨਾਂ ਨੇ ਕਿਹਾ ਵੀ ਇਹ ਸੂਚਨਾ ਇਕੱਠੀ ਕਰਨੀ ਪਊਗੀ, ਮੈਂ ਸੋਚਿਆ ਚਲੋ ਡਿਸਟ੍ਰਿਕਟਸ ਕੋਲੇ ਤਾਂ ਹੋਊਗੀ ਹੋਊਗੀ ਵੀ ਚਲੋ ਕਈ ਵਾਰੀ ਹੈੱਡ ਆਫਿਸ ਨਹੀਂ ਹੁੰਦੀ।
ਹੂੰ ਹੂੰ ਹੂੰ
ਵੈਸੇ ਤਾਂ ਇਹ ਧਿਆਨ 'ਚ ਲਿਆਉਣਾ ਚਾਹੀਦਾ ਸਰਕਾਰ ਦੇ ਵੀ ਹੈੱਡ ਆਫਿਸ ਕੋਲੇ ਡਾਟਾ ਹੀ ਹੈ ਨਹੀਂ। ਹੋ ਸਕਦਾ ਉਹਨਾਂ ਦੀ ਬਿਨਾਂ ਇਜਾਜ਼ਤ ਤੋਂ ਪੂਰੇ ਪੰਜਾਬ ਦੇ ਵਿੱਚ ਅਣਅਧਿਕਾਰਤ ਥਾਣੇ ਚੱਲੀ ਜਾਂਦੇ ਹੋਣ।
ਹੂੰ ਹੂੰ ਹੂੰ
ਜਦੋਂ ਉਹਨਾਂ ਕੋਲੇ ਡਾਟਾ ਹੀ ਹੈ ਨਹੀਂ ਤਾਂ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ। ਫਿਰ ਮੈਂ ਸੋਚਿਆ ਚਲੋ ਇੱਕ ਆਪਾਂ ਡਿਸਟ੍ਰਿਕਟਸ ਨੂੰ ਪਾ ਕੇ ਦੇਖਦੇ ਹਾਂ। ਮੈਂ ਬਠਿੰਡਾ ਐਸਐਸਪੀ ਸਾਹਿਬ ਨੂੰ ਆਰਟੀਆਈ ਪਾਈ, ਸੇਮ ਪੰਜਾਬ ਦੀ ਜਗ੍ਹਾ ਤੇ ਬਠਿੰਡਾ ਐਡ ਕਰਤਾ, ਸੇਮ ਪਾਇਆ ਵੀ ਬਠਿੰਡਾ ਜ਼ਿਲ੍ਹਾ ਦੇ ਵਿੱਚ ਕੁੱਲ ਕਿੰਨੇ ਮੁਲਾਜ਼ਮ ਦੀਆਂ ਅਸਾਮੀਆਂ ਖਾਲੀ ਨੇ, ਕਿੰਨੀਆਂ ਭਰੀਆਂ ਹੋਈਆਂ ਨੇ, ਕਿੰਨੀਆਂ ਠੇਕਾ ਆਧਾਰਿਤ ਕੱਚੇ ਪੱਕੇ ਕਲੈਰੀਕਲ ਸਟਾਫ ਜਿਹੜਾ ਤੁਹਾਡੇ ਕੋਲੇ ਆ, ਤੇ ਬਠਿੰਡਾ ਪੁਲਿਸ ਵੱਲੋਂ ਕਿੰਨੇ ਮੁਲਾਜ਼ਮ ਵੀਵੀਆਈਪੀ ਵੀਵੀਆਈਪੀ ਸੁਰੱਖਿਆ ਦੇ ਵਿੱਚ ਤੈਨਾਤ ਕੀਤੇ ਗਏ, ਉਹਨਾਂ ਦੀ ਸੰਖਿਆ ਦੱਸੀ ਜਾਵੇ।
ਓਕੇ। ਹੂੰ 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 ਹੂੰ
ਤਾਂ ਮਾਨਯੋਗ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਵੱਲੋਂ ਇੱਕ ਚਿੱਠੀ ਜਾਰੀ ਹੁੰਦੀ ਹੈ। ਪਹਿਲੀ ਗੱਲ ਤਾਂ ਜਵਾਬ ਨਹੀਂ ਦਿੰਦੇ, ਪਹਿਲੀ ਅਪੀਲ ਦਾਇਰ ਕੀਤੀ ਜਾਂਦੀ ਹੈ।
ਹੂੰ
ਪਹਿਲੀ ਅਪੀਲ ਤੇ ਆਈਜੀ ਆਫਿਸ ਵੱਲੋਂ ਮੈਨੂੰ ਜਵਾਬ ਆਉਂਦਾ ਵੀ ਇਹ ਜਿਹੜੀ ਸੂਚਨਾ ਹੈ ਸਪਸ਼ਟ ਨਹੀਂ ਹੈ।
ਹੂੰ ਓਕੇ।
ਮੈਨੂੰ ਹਾਸੀ ਆਉਂਦੀ ਹੈ ਵੀ ਜੇਕਰ ਮੈਂ ਜਿਵੇਂ ਹੁਣ ਤੁਹਾਨੂੰ ਦੱਸ ਰਿਹਾ, ਮੈਂ ਇੱਕ ਅਨਪੜ੍ਹ ਬੰਦੇ ਨੂੰ ਵੀ ਜੇ ਦੱਸਦਾ ਨਾ ਵਰਬਲੀ ਬੋਲ ਕੇ ਵੀ ਯਾਰ ਤੁਹਾਡੇ ਕੋਲੇ ਮੁਲਾਜ਼ਮ ਕਿੰਨੇ ਨੇ, ਉਹ ਵੀ ਬਸ ਸਮਝੂ ਯਾਰ ਇਹ 'ਚ ਕੀ ਮਤਲਬ ਕੀ ਸਪਸ਼ਟ ਨਹੀਂ ਹੈ।
ਹੂੰ ਹੂੰ
ਹੁਣ ਸਵਾਲ ਇਹ ਹੈ ਵੀ ਉਹ ਕਹਿੰਦੇ ਸਪਸ਼ਟ ਨਹੀਂ, ਜਾਂ ਤਾਂ ਐਸਐਸਪੀ ਆਫਿਸ ਕੋਲੇ ਵੀ ਸੂਚਨਾ ਹੈ ਨਹੀਂ ਜਾਂ ਦੇਣਾ ਨਹੀਂ ਚਾਹੁੰਦੇ।
ਹੂੰ ਹੂੰ ਹੂੰ
ਕਿਉਂਕਿ ਮੈਂ ਇਕੱਲੇ ਪੰਜਾਬ ਪੁਲਿਸ ਤੇ ਨਹੀਂ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਵੱਖ-ਵੱਖ, ਕਿਉਂਕਿ ਇਹ ਨਾ ਪੋਸਟਰ ਲਾਉਂਦੇ ਹੁੰਦੇ ਆਪਦੇ ਵੀ ਪੱਚੀ ਹਜ਼ਾਰ ਨੌਕਰੀਆਂ ਦੇਤੀਆਂ, ਚਾਲੀ ਹਜ਼ਾਰ ਮੁਲਾਜ਼ਮ ਪੱਕੇ ਕਰਤੇ।
ਬਿਲਕੁਲ।
ਮੈਂ ਹੁਣ ਪੁੱਛਣਾ ਚਾਹੁੰਦਾ ਤੁਹਾਡੇ ਜਰੀਏ ਮਾਨ ਸਾਹਿਬ ਨੂੰ ਤੇ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਜੇਕਰ ਤੁਸੀਂ ਫਲੈਕਸਾਂ ਦੇ ਵਿੱਚ ਲਿਖਦੇ ਹੋ, ਉਹ ਡਾਟਾ ਲੈਣੇ ਕਿੱਥੋਂ? ਤੁਹਾਡੇ ਕੋਲੇ ਹੈ ਨਹੀਂ, ਐਸਐਸਪੀ ਆਫਿਸ ਨੂੰ ਸੂਚਨਾ ਨਹੀਂ ਸਪਸ਼ਟ ਲੱਗੀ, ਤਾਂ ਉਹ ਡਾਟਾ ਲਿਖਿਆ ਕਿੱਥੋਂ ਜਾਂਦਾ? ਜਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਸਿਰਫ ਫਲੈਕਸਾਂ ਲਾ ਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਹੂੰ
ਹੁਣ ਗੱਲ ਇੱਥੇ ਆਉਂਦੀ ਹੈ ਵੀ ਐਸਐਸਪੀ ਦਫ਼ਤਰ ਕੋਲੇ ਆਪਦੇ ਜਿਹੜੇ ਅੰਡਰ ਕੰਮ ਕਰਦੇ ਮੁਲਾਜ਼ਮ ਆ ਉਹਨਾਂ ਦਾ ਡਾਟਾ ਹੈ ਨਹੀਂ। ਦੂਜੇ ਪਾਸੇ ਆਪਾਂ ਦੇਖ ਲਈਏ, ਮੈਂ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਪ੍ਰਿੰਸੀਪਲਾਂ ਤੇ ਹੈੱਡਮਾਸਟਰਾਂ ਦੀ ਆਰਟੀਆਈ ਪਾਈ ਸੀ, ਉਹਨਾਂ ਕੋਲੇ ਬਕਾਇਦਾ ਬਲਾਕ ਵਾਈਜ਼ ਡਾਟਾ ਹੈਗਾ ਵੀ ਫਲਾਨੇ ਬਲਾਕ 'ਚ ਇਸ ਥਾਂ ਤੇ ਪ੍ਰਿੰਸੀਪਲ ਹੈਗਾ ਜਾਂ ਨਹੀਂ ਹੈਗਾ, ਇੱਥੇ ਹੈੱਡਮਾਸਟਰ ਹੈਗਾ ਜਾਂ ਨਹੀਂ ਹੈਗਾ।
ਹੂੰ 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 ਹੂੰ
ਪਰ ਐਸਐਸਪੀ ਸਾਹਿਬ ਕੋਲੇ ਜਾਂ ਮਾਨਯੋਗ ਡੀਜੀਪੀ ਸਾਹਿਬ ਕੋਲੇ ਜਿਹੜਾ ਹੈਗਾ ਇਹ ਡਾਟਾ ਹੈ ਨਹੀਂ।
ਹੂੰ
ਹੁਣ ਗੱਲ ਇਹ ਹੈ ਵੀ ਪਿੱਛੇ ਜੇ ਤੁਸੀਂ ਸ਼ੁਰੂ ਤੇ ਗੱਲ ਕੀਤੀ ਵੀ ਇੱਕ ਇੱਕ ਬੀਬੀ ਫੜੀ ਗਈ ਹੈ ਪੰਜਾਬ ਪੁਲਿਸ ਦੀ, ਜੋ ਕਿ ਚਿੱਟੇ ਦੇ ਚਿੱਟੇ ਦੇ ਚਿੱਟਾ ਫੜਿਆ ਗਿਆ ਉਹਨੂੰ ਮੌਕੇ ਤੇ, ਜਿਹਦੇ ਲਿੰਕ ਕਹਿੰਦੇ ਆ ਵੀ ਆਈਪੀਐਸ ਅਫਸਰਾਂ ਨਾਲ ਹੈਗੇ ਆ, ਕਿਤੇ ਨਾ ਕਿਤੇ ਛੇ ਤੋਂ ਸੱਤ ਆਈਪੀਐਸ ਅਫਸਰਾਂ ਦੇ ਨਾਮ ਆ ਰਹੇ ਆ।
ਹੂੰ
ਹੁਣ ਗੱਲ ਇਹ ਹੈ ਵੀ ਜੇ ਜੇ ਡਾਟਾ ਉਹ ਜਾਰੀ ਹੋ ਜੇ, ਕਹਿੰਦੇ ਵੀ ਇਹ ਬੀਬੀ ਦੀ ਡਿਊਟੀ ਮਾਨਸਾ ਹੁੰਦੀ ਸੀ, ਪਰ ਇਹ ਸਾਰਾ ਦਿਨ ਸਿਵਲ ਲਾਈਨ ਬਠਿੰਡਾ 'ਚ ਹੁੰਦੀ ਸੀ।
ਹੂੰ ਬਿਲਕੁਲ। ਹੂੰ
ਜਦੋਂ ਇਹ ਹੋ ਸਕਦਾ ਐਸਐਸਪੀ ਸਾਹਿਬ ਮੈਨੂੰ ਡਾਟਾ ਪ੍ਰੋਵਾਈਡ ਕਰਨ, ਇਹੋ ਜਿਹੇ ਹਜ਼ਾਰਾਂ ਮੁਲਾਜ਼ਮ ਇਹੋ ਜਿਹੇ ਹੀ ਆਉਣ ਵੀ ਜਿਨ੍ਹਾਂ ਦੀ ਡਿਊਟੀ ਕਿਤੇ ਹੋਰ ਹੈ, ਉਹ ਬੈਠੇ ਕਿਤੇ ਹੋਰ ਹੁੰਦੇ ਆ।
ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਇਹ ਬੀਬੀ ਕੋਲ, ਬੀਬੀ ਤੇ ਪਰਚਾ ਹੋਇਆ, ਬੀਬੀ ਤੋਂ ਚਿੱਟਾ ਫੜਿਆ ਗਿਆ, ਇਹੋ ਜਿਹੇ ਹਜ਼ਾਰਾਂ ਮੁਲਾਜ਼ਮ ਇਹੋ ਜਿਹਾ ਕੰਮ ਕਰਦੇ ਹੋਣ। ਜਦੋਂ ਆਈਪੀਐਸ ਅਫਸਰਾਂ ਦਾ ਨਾਮ ਆ ਗਿਆ ਤਾਂ ਤੁਸੀਂ ਆਪਾਂ ਲੋਅਰ ਰੈਂਕ ਦੀ ਤਾਂ ਗੱਲ ਹੀ ਨਹੀਂ ਕਰ ਸਕਦੇ।
ਬਿਲਕੁਲ।
ਤੁਹਾਡੇ ਸਿਰ ਤੇ ਹੱਥ ਇੱਕ ਆਈਪੀਐਸ ਅਫਸਰਾਂ ਦਾ ਹੱਥ ਹੈ। ਉਹ ਬੀਬੀ, ਮੈਂ ਇੱਕ ਉਹਦੀ ਆਡੀਓ ਦੇਖੀ ਕਿ ਸ਼ੁਰੂ ਤੋਂ ਜਦੋਂ ਫੜੀ ਆ, ਉਹ ਕਹਿੰਦੇ ਵੀ ਆਪਦਾ ਫੋਨ, ਕਹਿੰਦੀ ਮੈਨੂੰ ਫੋਨ ਦੇ ਦਿਓ, ਜੇਕਰ ਮੈਂ ਇੱਕ ਫੋਨ ਕਰ ਕਰਾ ਦਾਂ ਨਾ ਤਾਂ ਤੁਸੀਂ ਮੈਨੂੰ ਫੜ ਕੇ ਹੱਥ ਵੀ ਨਹੀਂ ਲਾ ਸਕਦੇ, ਮੈਨੂੰ ਛੱਡ ਕੇ ਆਉਂਗੇ ਕਹਿੰਦੇ।
ਹੂੰ
ਮਤਲਬ ਮੈਂ ਦਾਦ ਦਿੰਦਾ, ਮੈਂ ਜਜ਼ਬਾ ਉਸ ਉਸ ਅਫਸਰ ਨੂੰ ਸਲੂਟ ਕਰਦਾ ਜਿਹੜਾ ਅੰਡਰ ਟ੍ਰੇਨਿੰਗ ਆਈਪੀਐਸ ਸੀਗਾ ਜਿਹਨੇ ਇਹ ਫੜਿਆ।
ਹੂੰ
ਜੇ ਹੋ ਸਕਦਾ ਜੇਕਰ ਪੁਰਾਣਾ ਕੋਈ ਆਈਪੀਐਸ ਐਸਐਸਪੀ ਹੁੰਦਾ ਜਾਂ ਕੋਈ ਡੀਐਸਪੀ ਹੁੰਦਾ ਤਾਂ ਹੋ ਸਕਦਾ ਇਹ ਬੀਬੀ ਫੜੀ ਵੀ ਨਹੀਂ ਸੀ ਜਾਣੀ।
ਜਿਹੜੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਗਏ ਪੰਜਾਬ ਪੁਲਿਸ ਦੇ ਵੱਲੋਂ, ਤੁਹਾਨੂੰ ਕੀ ਲੱਗਦਾ ਕਿ ਵਿੱਚ ਕੁੰਡੀ ਕਿਹੜੀ ਅੜੀ ਹੋਈ ਹੈ, ਕਿਹੜੀ ਐਸੀ ਚੀਜ਼ ਆ ਜਿਹੜੀ ਉਹ ਜੱਗ ਜ਼ਾਹਰ ਨਹੀਂ ਕਰਨਾ ਚਾਹੁੰਦੇ, ਜਾਂ ਉਹਨਾਂ ਨੂੰ ਇਹ ਡਰ ਲੱਗਦਾ ਕਿ ਜੇਕਰ ਇਹ ਗੱਲਾਂ ਜੱਗ ਜ਼ਾਹਰ ਹੋ ਗਈਆਂ ਤਾਂ ਕਿਤੇ ਹੋਰ ਕੋਈ ਨਾ ਮਾਮਲਾ ਬਣ ਜੇ, ਹੋਰ ਕੋਈ ਵਿਵਾਦ ਨਾ ਖੜਾ ਹੋ ਜੇ, ਹੋਰ ਕੋਈ ਮਸਲਾ ਨਾ ਬਣ ਜੇ? ਤੁਹਾਨੂੰ ਕਿਉਂ ਲੱਗਦਾ, ਕੀ ਲੱਗਦਾ?
ਦੇਖੋ, ਪੰਜਾਬ ਮੰਨ ਲਓ ਇੱਕ ਸ਼ਹਿਰ ਦੇ ਵਿੱਚ ਅੱਠ ਥਾਣੇ ਆ, ਇੱਕ ਥਾਣੇ ਦੇ ਵਿੱਚ ਜੇਕਰ ਚਾਲੀ ਮੁਲਾਜ਼ਮਾਂ ਦੀ ਕਪੈਸਿਟੀ ਹੈ ਨਾ, ਸਮਰੱਥਾ ਉੱਥੇ ਚਾਲੀ ਮੁਲਾਜ਼ਮਾਂ ਦੀ ਹੈ, ਤਾਂ ਉਸ ਥਾਣੇ 'ਚ ਸਿਰਫ ਪੰਜ ਤੋਂ ਸੱਤ ਦਸ ਮੁਲਾਜ਼ਮ ਹੁੰਦੇ ਆ।
ਹੂੰ ਜੀ। ਹੂੰ
ਬਾਕੀ ਉਹਨਾਂ ਮੁਲਾਜ਼ਮਾਂ 'ਚੋਂ ਥਾਣਿਆਂ ਦੇ ਵਿੱਚੋਂ ਵੀਆਈਪੀ ਸੁਰੱਖਿਆ ਦੇ ਵਿੱਚ ਤੈਨਾਤ ਕਰ ਰੱਖੇ ਆ। ਇੱਕ ਇੱਕ ਚੇਅਰਮੈਨ, ਇੱਕ ਇੱਕ ਸਾਬਕਾ ਚੇਅਰਮੈਨ ਦੋ ਦੋ ਤਿੰਨ ਤਿੰਨ ਗਨਮੈਨ ਰੱਖੀ ਬੈਠਾ। ਉਹ ਕਿਤੇ ਨਾ ਕਿਤੇ ਜੇਕਰ ਤੁਹਾਡੇ ਕੋਲੇ ਮੈਨ ਪਾਵਰ ਹੈ ਨਹੀਂ, ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਸਾਂਭੋਗੇ ਕਿਵੇਂ? ਚੇਅਰਮੈਨ ਨੂੰ ਕੀ ਖਤਰਾ? ਇੱਕ ਲੋਕਲ ਬੰਦਾ ਜਿਹੜਾ ਜਾਂ ਤਾਂ ਉਹ ਕੋਈ ਫਿਰ ਬੀਬੀ ਵਾਂਗੂ ਕੋਈ ਬਲੈਕ ਦਾ ਕੰਮ ਹੀ ਕਰਦਾ ਹੋਊਗਾ ਜਿਹੜਾ ਉਹਨੂੰ ਜਾਨ ਦਾ ਖਤਰਾ। ਤਾਂ ਇੱਕ ਥਾਣੇ ਦੇ ਵਿੱਚ ਜੇ ਚਾਲੀ ਦੀ ਸਮਰੱਥਾ, ਉੱਥੇ ਮੁਲਾਜ਼ਮ ਦਸ ਕੰਮ ਕਰ ਰਹੇ ਆ, ਉਹਨਾਂ ਦਸਾਂ ਦੇ ਵਿੱਚੋਂ ਤਿੰਨ ਆਈਓ ਹੈ, ਬਾਕੀ ਕੋਈ ਅਸਲਾ ਅਸਲਾ ਕੋਠੀ 'ਚ ਲੱਗਿਆ ਹੋਇਆ, ਕੋਈ ਮੁੰਸ਼ੀ ਹੈ, ਕੋਈ ਡਾਕ ਫੜਾਉਣ ਤੇ ਹੈਗਾ, ਕੋਈ ਗੇਟ ਤੇ ਸੰਤਰੀ ਹੈ। ਤਾਂ ਤਿੰਨ ਆਈਓ ਇੱਕ ਥਾਣੇ ਦਾ ਏਰੀਆ ਕਿਵੇਂ ਸਾਂਭਣਗੇ? ਉਹਨਾਂ ਕੋਲੇ ਕੇਸ ਕਿਵੇਂ? ਮਤਲਬ ਪਹਿਲੀ ਗੱਲ ਤਾਂ ਜਿਹੋ ਜਿਹੇ ਹਾਲਾਤ ਹੋਏ ਪਏ ਆ ਤਾਂ ਪੀਸੀਆਰ ਨੂੰ ਮੇਰੇ ਅੱਜ ਦੀ ਘੜੀ ਇਹੋ ਜਿਹੇ ਹਾਲਾਤ ਹੋਏ ਪਏ ਆ ਵੀ ਗਲੀ ਗਲੀ ਵੀ ਜੇ ਪੀਸੀਆਰ ਖੜੇ ਨਾ ਤਾਂ ਵੀ ਕ੍ਰਾਈਮ ਮਸਾਂ ਰੁਕੂਗਾ, ਕਿਉਂਕਿ ਬੇਰੋਜ਼ਗਾਰੀ ਇੰਨੀ ਹੋਈ ਪਈ ਆ। ਇਹ ਐਸਐਸਪੀ ਸਾਹਿਬ ਵੱਲੋਂ ਡਾਟਾ ਤਾਂ ਕਰਕੇ ਨਹੀਂ ਦਿੱਤਾ ਜਾ ਰਿਹਾ ਵੀ ਜੇਕਰ ਇਹ ਜੱਗ ਜ਼ਾਹਰ ਹੋ ਗਿਆ ਤਾਂ ਪੁਲਿਸ ਤੇ ਜਿਹੜਾ ਲੋਕਾਂ ਦਾ ਵਿਸ਼ਵਾਸ ਤਾਂ ਪਹਿਲਾਂ ਹੀ ਹੈ ਨਹੀਂ, ਉਹ ਜਮਾਂ ਹੀ ਉੱਠ ਜੂਗਾ ਤੇ ਉਹਨਾਂ ਦਾ ਚਿਹਰਾ ਜਿਹੜਾ ਨੰਗਾ ਹੋਊਗਾ ਵੀ ਕਿਵੇਂ ਇਹਨਾਂ ਨੇ ਥਾਣਿਆਂ ਦੇ ਵਿੱਚੋਂ ਮੁਲਾਜ਼ਮ ਕੱਢ ਕੇ ਵੀਆਈਪੀ ਸੁਰੱਖਿਆ ਦੇ ਵਿੱਚ ਤੇ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਉਹਨਾਂ ਨੂੰ ਨਾ ਭਰਨ ਦੇ ਜਿਹੜੇ ਕਾਬਲ ਹੈ, ਕਿਉਂਕਿ ਸਰਕਾਰ ਕਹਿ ਤਾਂ ਦਿੰਦੀ ਆ ਵੀ ਅੱਜ ਇੰਨੇ ਪੁਲਿਸ ਵਾਲੇ ਭਰਤੀ ਕੀਤੇ ਆ, ਇੰਨੇ ਕੀਤੇ। ਮੰਨ ਲਓ ਪੰਜਾਬ ਦੇ ਵਿੱਚ ਤੇਈ ਸੌ ਪੁਲਿਸ ਵਾਲੇ ਦੀ ਭਰਤੀ ਹੋ ਗਈ, ਪੰਜਾਬ ਦੇ ਵਿੱਚ ਜ਼ਿਲ੍ਹੇ ਦੇਖ ਲਓ ਕਿੰਨੇ ਆ, ਇੱਕ ਜ਼ਿਲ੍ਹੇ ਨੂੰ ਸੌ ਪੁਲਿਸ ਵਾਲਾ ਆ ਗਿਆ।
ਇੱਕ ਜ਼ਿਲ੍ਹੇ ਦੇ ਅੰਦਰ ਥਾਣੇ ਦੇਖ ਲਓ, ਘੱਟੋ ਇੱਕ ਮੈਂ ਇਕੱਲੇ ਬਠਿੰਡੇ ਸ਼ਹਿਰ ਦੀ ਗੱਲ ਕਰਾਂ ਤਾਂ ਅੱਠ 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 ਤੋਂ ਨੌ ਥਾਣੇ ਆ। ਸੌ ਮੁਲਾਜ਼ਮ ਇਕੱਲੇ ਸ਼ਹਿਰ ਨੂੰ ਹੀ ਜੇ ਅੱਠ ਅੱਠ ਮੁਲਾਜ਼ਮ ਆਏ ਤਾਂ ਇਕੱਲਾ ਸ਼ਹਿਰ ਹੀ ਕਵਰ ਹੋ ਗਿਆ ਤੇ ਰੂਰਲ ਏਰੀਆ ਤਾਂ ਬਹੁਤ ਪਿਆ। ਇੱਕ ਇੱਕ ਥਾਣੇ ਨੂੰ ਇੱਕ ਇੱਕ ਮੁਲਾਜ਼ਮ ਵੀ ਨਹੀਂ ਆਉਂਦਾ। ਜੇਕਰ ਇਹ ਤੇ ਹੁਣ ਪਿੱਛੇ ਜੇ ਇਹਨਾਂ ਨੇ ਫਲੈਕਸਾਂ 'ਚ ਦੀ ਐਡ ਕੀਤੀ ਹੈ, ਕਹਿੰਦੇ ਤੇਈ ਸੌ ਪੁਲਿਸ ਮੁਲਾਜ਼ਮ ਦੀ ਭਰਤੀ ਜਿਹੜੀ ਨਿਕਲੀ ਹੈ। ਮੈਂ ਤੇਈ ਸੌ ਦੇ ਹਿਸਾਬ ਨਾਲ ਤਾਂ ਦੱਸਿਆ ਵੀ ਜੇਕਰ ਆਪਾਂ ਇਹਨਾਂ ਨੂੰ ਡਿਵਾਈਡ ਕਰੀਏ ਤਾਂ ਇੱਕ ਮੁਲਾਜ਼ਮ ਇੱਕ ਥਾਣੇ ਦੇ ਵਿੱਚ ਇੱਕ ਮੁਲਾਜ਼ਮ ਵੀ ਨਹੀਂ ਆਉਂਦਾ। ਜੇਕਰ ਇੱਕ ਮੁਲਾਜ਼ਮ ਨਹੀਂ ਆਉਂਦਾ ਤਾਂ ਮੈਨ ਪਾਵਰ ਕਿਵੇਂ ਵਧੂਗੀ?
ਤੁਹਾਨੂੰ ਲੱਗਦਾ ਕਿ ਉਹ ਸਰਕਾਰ ਜਿਹੜੀ ਕਿਤੇ ਨਾ ਕਿਤੇ ਪਾਰਦਰਸ਼ਤਾ ਦਾ ਹਵਾਲਾ ਦਿੰਦੀ ਸੀ ਜਾਂ ਆਰਟੀਆਈ ਦੇ ਹਵਾਲੇ ਦਿੰਦੀ ਹੁੰਦੀ ਸੀ, ਹੁਣ ਉਹ ਆਰਟੀਆਈ ਦੇ ਵਿੱਚ ਆਪ ਹੀ ਆਪਣੇ ਜਵਾਬਾਂ ਨੂੰ ਲੁਕਾਉਣ ਲੱਗੀ ਆ, ਜਾਂ ਫਿਰ ਕਿਤੇ ਇਹ ਨਾ ਹੋ ਜਾਏ, ਕਿਉਂਕਿ ਜਿਹੜੇ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਵੀਆਈਪੀ ਕਲਚਰ, ਵੀਵੀਆਈਪੀ ਕਲਚਰ ਇਹਨੂੰ ਖਤਮ ਕਰਾਂਗੇ, ਤੇ ਹੁਣ ਉਹਨਾਂ ਦੇ ਪਰਿਵਾਰਾਂ ਕੋਲੇ, ਉਹ ਉਹਨਾਂ ਦੇ ਰਿਸ਼ਤੇਦਾਰਾਂ ਕੋਲੇ, ਉਹਨਾਂ ਦੇ ਆਪਣੇ ਕੋਲੇ ਉਨੀਆਂ ਹੀ ਗੱਡੀਆਂ, ਉਨਾ ਹੀ ਲਾਮ ਲਸ਼ਕਰ ਜਾਂ ਉਦੋਂ ਵੀ ਕਿਤੇ ਵਧੇਰੇ ਲਾਮ ਲਸ਼ਕਰ ਚੱਲਦਾ, ਜਾਂ ਕਿਤੇ ਇਸ ਚੀਜ਼ ਦਾ ਵੀ ਡਰ ਆ ਵੀ ਯਾਰ ਇਹ ਵੀ ਕਿਤੇ ਆਮ ਘਰਾਂ ਦੇ ਧੀਆਂ ਪੁੱਤਾਂ ਦਾ ਇਹ ਲਾਮ ਲਸ਼ਕਰ ਕਿਤੇ ਸਾਹਮਣੇ ਨਾ ਆ ਜਾਏ?
ਬਿਲਕੁਲ, ਤਾਂ ਹੀ ਇਸੇ ਕਰਕੇ, ਕਿਉਂਕਿ ਜਦੋਂ ਮੈਂ ਮੈਨੂੰ ਇਸ ਚੀਜ਼ ਤੇ ਥੋੜਾ ਜਿਹਾ ਸ਼ੱਕ ਹੋਇਆ ਜਦੋਂ ਮੈਂ ਵੀਆਈਪੀ ਸੁਰੱਖਿਆ ਵਾਸਤੇ ਸੰਖਿਆ ਮੰਗੀ। ਕੁਝ ਲੋਕ ਨਾ, ਮਤਲਬ ਕਈ ਵਾਰੀ ਜਿਹੜੇ ਸਰਕਾਰ ਪੱਖੀ ਲੋਕ ਹੁੰਦੇ ਆ, ਉਹ ਕਹਿੰਦੇ ਆ sidhu moose wala ਦੀ ਸਿਕਿਉਰਿਟੀ ਵਿਡਰੋ ਹੋਈ ਸੀ ਤਾਂ ਉਹ ਮਰਿਆ, ਉਹ ਪਬਲਿਸ਼ ਹੋਈ ਸੀ ਤਾਂ ਉਹ ਮਰਿਆ। ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਦੱਸ ਦੇਣਾ ਚਾਹੁੰਦਾ, ਮੈਂ ਵੀਆਈਪੀ ਸੁਰੱਖਿਆ ਦੇ ਵਿੱਚ ਤੈਨਾਤ ਮੁਲਾਜ਼ਮਾਂ ਦੀ ਸੰਖਿਆ ਪੁੱਛੀ ਹੈ। ਮੈਂ ਕਿਸੇ ਪਰਸਨਲ ਬੰਦੇ ਤੇ ਐ ਨਹੀਂ ਪੁੱਛਿਆ ਵੀ ਫਲਾਨੇ ਮੰਤਰੀ ਕੋਲੇ ਕਿੰਨੇ ਗਨਮੈਨ ਆ, ਫਲਾਨੇ ਵਿਧਾਇਕ ਕੋਲੇ ਕਿੰਨੇ ਗਨਮੈਨ ਆ। ਮੈਂ ਸਿਰਫ ਸੰਖਿਆ ਪੁੱਛੀ ਹੈ। ਐਡਾ ਤਗੜਾ ਤਾਂ ਮੈਂ ਵੀ ਐਸਟ੍ਰੋਲੋਜਰ ਨਹੀਂ ਵੀ ਜੇਕਰ ਸੰਖਿਆ ਮੈਨੂੰ ਪਤਾ ਲੱਗ ਗਈ ਤਾਂ ਮੈਂ ਡਿਵਾਈਡ ਕਰਕੇ ਇੱਕ ਇੱਕ ਐਮਐਲਏ ਦੀ ਸਿਕਿਉਰਿਟੀ ਜਿਹੜੀ ਆ ਮੈਂ ਗਿਣਤੀ ਕਰ ਲੂੰਗਾ। ਤਾਂ ਕਿਤੇ ਨਾ ਕਿਤੇ ਪੰਜਾਬ ਭਗਵੰਤ ਮਾਨ ਸਾਹਿਬ ਕੋਲੇ, ਜਿਵੇਂ ਵੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਕਿਵੇਂ ਕਹਿੰਦੇ ਦੋ ਦੋ ਹਜ਼ਾਰ ਗਨਮੈਨ ਉਹਨਾਂ ਦੇ ਕੋਲੇ ਆ, ਉਹਨਾਂ ਦੀ ਵਾਈਫ ਕੋਲੇ ਆ, ਉਹਨਾਂ ਦੀ ਭੈਣ ਭੈਣ ਕੋਲੇ ਆ, ਉਹਨਾਂ ਦੀ ਮਾਤਾ ਕੋਲੇ ਆ, ਜਿਹੜੇ ਕਹਿੰਦੇ ਸੀ ਸਾਡਾ ਪਾਥੀਆਂ ਨਾਲ ਘਰ ਚੱਲਦਾ। ਜੇਕਰ ਅੱਜ ਦੇ ਟਾਈਮ ਉਹੀ ਭਗਵੰਤ ਮਾਨ ਆਪਦੀ ਸਿਕਿਉਰਿਟੀ ਦੇ ਵਿੱਚੋਂ ਕੁਝ ਕੁ ਬੰਦੇ ਛੱਡ ਕੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਲਾ ਦੇ ਨਾ, ਤਾਂ ਪੰਜਾਬ ਦੇ ਵਿੱਚ ਸੁਧਾਰ ਬਹੁਤ ਹੋ ਜਾਊਗਾ। ਪਰ ਇਹ ਸਭ ਇਹਨਾਂ ਨੇ ਕਰਨਾ ਨਹੀਂ, ਕਿਉਂਕਿ ਸਭ ਤੋਂ ਮੈਨੂੰ ਗੱਲ ਉਦੋਂ ਲੱਗੀ ਜਦੋਂ ਇਹਨਾਂ ਨੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਪੰਜਾਬ ਦਾ ਪ੍ਰਭਾਰੀ ਲਾਇਆ। ਜਿਹੜੇ ਜਿਹੜੇ ਬੰਦੇ ਦਿੱਲੀ ਸਰਕਾਰ ਦੀ ਕੈਬਨਿਟ ਹੋ ਕੇ ਐਕਸਾਈਜ਼ ਪਾਲਿਸੀ ਦੇ ਘਪਲੇਬਾਜ਼ ਰਹੇ ਆ, ਐਕਸਾਈਜ਼ ਪਾਲਿਸੀ ਦੇ ਮਾਸਟਰਮਾਈਂਡ ਰਹੇ ਆ, ਸਕੂਲ ਬਣਾਉਣ ਦੇ ਵਿੱਚ ਤੇਰਾਂ ਤੇਰਾਂ ਸੌ ਕਰੋੜ ਦਾ ਘਪਲਾ ਹੋਇਆ ਵਾ ਜਿਨ੍ਹਾਂ ਤੋਂ, ਜਿਹੜੇ ਬੰਦੇ ਸਾਲ-ਸਾਲ ਦੀ ਜੇਲ੍ਹ ਕੱਟ ਕੇ ਆਏ ਆ, ਉਹ ਬੰਦਿਆਂ ਨੂੰ ਪੰਜਾਬ ਦੇ ਵਿੱਚ ਪ੍ਰਭਾਰੀ ਬਣਾਤਾ, ਉਹਨਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਦੇਤੀ। ਉਹਨਾਂ ਨੂੰ ਕੀ ਖਤਰਾ ਪੰਜਾਬ ਦੇ ਵਿੱਚੋਂ? ਮਜੀਠੀਏ ਦੀ ਜ਼ੈਡ ਪਲੱਸ ਖੋਲੀ ਤੇ ਸਤਿੰਦਰ ਵਰਗਿਆਂ ਨੂੰ ਦੇਤੀ, ਜਿਹੜੇ ਖੁਦ ਕਰਪਟ ਹੈ, ਜਿਹੜੇ ਆਪ ਕਰਪਟ ਆ, ਕਿਉਂਕਿ ਉਹਨਾਂ ਨੂੰ ਇੱਕ ਡਰ ਹੈ ਕਿ ਜੇ ਕਿਉਂਕਿ ਤੇਰਾਂ ਸੌ ਕਰੋੜ ਵਾਲੇ ਘਪਲੇ ਦੇ ਵਿੱਚ ਉਹਨਾਂ ਨੂੰ ਐਫ ਆਈ ਆਰ ਹੋਣ ਦੇ ਆਰਡਰ ਹੋਣ ਵਾਲੇ ਆ, ਉਹਨਾਂ ਨੂੰ ਪੰਜਾਬ ਦੀ ਪੁਲਿਸ ਦੀ ਸੁਰੱਖਿਆ ਦੇ ਵਿੱਚ ਰੱਖ ਕੇ ਉਹਨਾਂ ਨੂੰ ਬਚਾਇਆ ਜਾ ਰਿਹਾ, ਇਸ ਕਰਕੇ ਉਹ ਦੋ ਬੰਦਿਆਂ ਨੂੰ ਪੰਜਾਬ ਦਾ ਜਿਹੜਾ ਪ੍ਰਭਾਰੀ ਲਾਇਆ ਗਿਆ। ਦੂਜੇ ਪਾਸੇ ਮਨਦੀਪ ਸਿੱਧੂ ਡੀਆਈਜੀ ਤੇ ਨਾਨਕ ਸਿੰਘ, ਜਦੋਂ ਕਿਸਾਨਾਂ ਦੇ, ਪਹਿਲੀ ਗੱਲ ਤਾਂ ਕਿਸਾਨਾਂ ਦੇ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ, ਭਗਵੰਤ ਮਾਨ ਸਾਹਿਬ ਨਾਲੋਂ ਚੰਨੀ ਚੰਗਾ ਸੀ ਹਜੇ, ਜਿਹੜਾ ਜਦੋਂ ਮੋਦੀ ਦੀ ਮੋਦੀ ਦਾ ਫਿਰੋਜ਼ਪੁਰ ਉੱਥੇ ਰੈਲੀ ਤੇ ਮੀਂਹ ਆਣ ਕਰਕੇ ਉਹਦਾ ਕਾਫਲਾ ਰੁਕਿਆ ਸੀ ਨਾ, ਤਾਂ ਉਹ ਅੜ ਗਿਆ ਸੀ ਚੰਨੀ ਵੀ ਕਹਿੰਦਾ ਕੋਈ ਡਲਾ ਨਹੀਂ ਵੱਜਿਆ, ਕੋਈ ਰੋੜਾ ਨਹੀਂ ਵੱਜਿਆ।
ਹੂੰ ਫਿਰੋਜ਼ਪੁਰ ਰੈਲੀ ਸੀ। ਹੂੰ
ਕਿਹੜੀ ਗੱਲ ਦਾ ਡਰ ਭਾਈ?
ਹੂੰ
ਤੂੰ ਕਿਸਾਨ, ਭਗਵੰਤ ਮਾਨ ਸਾਹਿਬ, ਤੁਸੀਂ ਕਿਸਾਨਾਂ ਤੋਂ ਪਿੱਠ 'ਚ ਛੁਰਾ ਮਾਰ ਕੇ ਮੀਟਿੰਗ ਦਾ ਸੱਦਾ ਦੇ ਕੇ ਤੁਸੀਂ ਮੇਨ ਲੀਡਰਾਂ ਨੂੰ ਜਿਹੜਾ ਗ੍ਰਿਫਤਾਰ ਕਰਾਇਆ, ਤੁਸੀਂ ਖਨੌਰੀ ਬਾਰਡਰ ਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ, ਮੁੜ ਕੇ ਤੁਸੀਂ ਮੁੱਕਰੀ ਜਾਂਦੇ ਹੋ ਅਸੀਂ ਤਾਂ ਕੁਛ ਚੋਰੀ ਨਹੀਂ ਕੀਤਾ।
ਤਾਂ ਲੱਗਦਾ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਦੇ ਨਾਲ ਲੱਗਦਾ ਕਿ ਜਿਵੇਂ ਨਫਰੀ ਬਾਰੇ ਨਾ ਦੱਸ ਕੇ, ਕਿੰਨੀਆਂ ਅਸਾਮੀਆਂ ਖਾਲੀ ਨੇ ਇਹ ਨਾ ਦੱਸ ਕੇ, ਵੀਆਈਪੀ ਸਿਕਿਉਰਿਟੀ ਦੇ ਵਿੱਚ ਕਿੰਨੇ ਪੁਲਿਸ ਮੁਲਾਜ਼ਮ ਨੇ ਇਹ ਨਾ ਦੱਸ ਕੇ, ਇਹ ਚੀਜ਼ਾਂ ਲੁਕਾ ਕੇ ਲੱਗਦਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਠੀਕ ਰੱਖਿਆ ਜਾ ਸਕਦਾ ਆ?
ਬਿਲਕੁਲ ਵੀ ਨਹੀਂ ਰੱਖਿਆ ਜਾ ਸਕਦਾ ਜੱਸ ਜੀ, ਕਿਉਂਕਿ ਅੱਜ ਦੇ ਟਾਈਮ ਮੈਨ ਪਾਵਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ
ਜੇਕਰ ਤੁਹਾਡੇ ਕੋਲੇ ਡਾਟਾ ਹੋਊਗਾ, ਜ਼ਰੂਰੀ ਨਹੀਂ ਹੁੰਦਾ ਬਈ ਆਰਟੀਆਈ ਪਈ ਆ ਤਾਂ ਸਰਕਾਰ ਦੇ ਖਿਲਾਫ ਹੀ ਪਈ ਹੋਊਗੀ, ਕਿਉਂਕਿ ਜਦੋਂ ਆਰਟੀਆਈ ਪੈਂਦੀ ਹੈ ਤਾਂ ਤੁਹਾਨੂੰ ਅਸਾਮੀਆਂ ਦਾ ਪਤਾ ਲੱਗੂ।
ਬਿਲਕੁਲ ਬਿਲਕੁਲ। ਹੂੰ
ਮੈਂ ਨਹੀਂ ਕਹਿੰਦਾ, ਮੇਰੇ ਵਰਗੇ ਹੋਰ ਬਹੁਤ ਐਕਟਿਵਿਸਟ ਜਿਹੜੇ ਹੈਗੇ ਆ ਉਹ ਅਫਸਰਾਂ ਕੋਲੇ ਗੱਲ ਰੱਖਣਗੇ, ਸਰਕਾਰ ਕੋਲੇ ਗੱਲ ਰੱਖਣਗੇ ਵੀ ਇਸ ਏਰੀਏ ਦੇ ਵਿੱਚ ਇੰਨੇ ਮੁਲਾਜ਼ਮ ਨੇ, ਇੰਨਿਆਂ ਦੀ ਘਾਟ ਹੈ, ਤੁਸੀਂ ਇੱਥੇ ਹੋਰ ਭਰਤੀ ਕਰੋ।
ਹੂੰ ਹੂੰ ਹੂੰ
ਪਰ ਅੱਜ ਦੇ ਟਾਈਮ ਪੁਲਿਸ ਕੀ ਕਰ ਰਹੀ ਹੈ ਤੇ ਸਰਕਾਰ ਕੀ ਕਰ ਰਹੀ ਹੈ? ਹਰ ਡਾਟਾ ਲੁਕੋ ਕੇ ਆਪਦੇ ਆਪ ਨੂੰ ਡਿਫੈਂਡ ਕਰ ਰਹੀ ਹੈ। ਆਰਟੀਆਈ ਦਾ ਬਿਲਕੁਲ ਗਲਾ ਘੋਟਤਾ ਇਹਨਾਂ ਨੇ, ਜਿਹੜੇ ਖੁਦ ਨੂੰ ਕਹਿੰਦੇ ਸੀ ਵੀ ਅਸੀਂ ਪਾਰਦਰਸ਼ਤਾ ਲੈ ਕੇ ਆਵਾਂਗੇ, ਹਰੇਕ ਕੰਮ ਦੇ ਵਿੱਚ ਸਫੈਦੀ ਹੋਊਗੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਬਿਲਕੁਲ ਆਰਟੀਆਈ ਤੇ ਡੈਮੋਕ੍ਰੇਸੀ ਦਾ ਗਲਾ ਘੋਟ ਰਹੀ ਹੈ।
ਜੀ ਬਾਈ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਸੋ ਆਰਟੀਆਈ ਐਕਟਿਵਿਸਟ ਮੇਰੇ ਨਾਲ ਰਾਜਨ ਵਰਮਾ ਹੋਰੀ ਸੀ। ਇਸ ਮਸਲੇ ਤੇ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।